ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਨ 'ਚ ਖਿਆਲ ਆ ਰਿਹਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਚਾਹੁੰਦੇ ਤੇ ਆਪਣਾ ਪਰਿਵਾਰ ਬਚਾ ਸਕਦੇ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਜਦੋਂ 22 ਧਾਰ ਦੇ ਰਾਜਿਆਂ ਨੇ ਤੇ ਮੁਗਲ ਫੌਜਾਂ ਨੇ ਘੇਰਾ ਪਾਇਆ ਤੇ ਮਹਾਰਾਜ ਨੇ ਸਾਰੇ ਪਰਿਵਾਰਾਂ ਨੂੰ ਕਹਿ ਦਿੱਤਾ ਸੀ, ਤੁਸੀਂ ਚਲੇ ਜਾਓ। ਤੇ ਉਹ ਆਪਣੇ ਪਰਿਵਾਰ ਨੂੰ ਕਹਿ ਸਕਦੇ ਸੀ ਕਿ ਤੁਸੀਂ ਵੀ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ, ਕਿਸੇ ਸਿੱਖ ਦੀ ਡਿਊਟੀ ਲਾ ਦਿੰਦੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਰੇ ਪਰਿਵਾਰ ਭੇਜ ਦਿੱਤੇ ਸੀ, ਗ੍ਰਹਿਸਤੀ ਪਰਿਵਾਰ, ਆਪਣਾ ਪਰਿਵਾਰ ਕੋਲ ਰੱਖਿਆ ਸੀ। ਜਦੋਂ ਅਨੰਦਪੁਰ ਸਾਹਿਬ ਨੂੰ ਛੱਡਿਆ ਤੇ ਸਰਸਾ ਦੇ ਉੱਤੇ ਜਦੋਂ ਯੁੱਧ ਹੋਇਆ ਤੇ ਬਾਬਾ ਅਜੀਤ ਸਿੰਘ ਨੂੰ ਬਕਾਇਦਾ ਭਾਈ ਉਦੇ ਸਿੰਘ ਦੇ ਨਾਲ ਕਿਹਾ ਸੀ ਵੀ ਤੁਸੀਂ ਦੁਸ਼ਮਣ ਦਾ ਮੁਕਾਬਲਾ ਕਰਨਾ। ਤੇ ਸਰਸਾ ਪਾਰ ਕਰਕੇ ਗੁਰਦੇਵ ਜਦੋਂ ਚਮਕੌਰ ਦੀ ਗੜ੍ਹੀ 'ਚ ਪਹੁੰਚੇ ਨੇ ਤੇ 10 ਲੱਖ ਦਾ ਘੇਰਾ ਜਦੋਂ ਪਿਆ ਤੇ ਗੁਰੂ ਸਾਹਿਬਾਂ ਨੇ ਪੰਜ ਪੰਜ ਸਿੱਖਾਂ ਨੂੰ ਮੈਦਾਨੇ ਜੂਝਣ ਵਾਸਤੇ, ਮੈਦਾਨੇ ਜੰਗ 'ਚ ਜੂਝਣ ਵਾਸਤੇ ਜਦੋਂ ਭੇਜਿਆ ਤੇ ਸਾਹਿਬਜ਼ਾਦਾ ਅਜੀਤ ਸਿੰਘ ਨੇ ਜਦੋਂ ਇਜਾਜ਼ਤ ਮੰਗੀ ਹੈ ਮੈਦਾਨੇ ਜੰਗ ਵਿੱਚ ਜਾਣ ਦੀ, ਤੇ ਗੁਰਦੇਵ ਨੇ ਉਹਨਾਂ ਨੂੰ ਤੋਰਿਆ, ਉਹਨਾਂ ਦੀ ਸ਼ਹਾਦਤ ਹੋਈ ਹੈ ਤੇ ਪਰਿਵਾਰ ਤੇ ਸਰਸਾ ਤੇ ਵਿਛੜ ਗਿਆ ਸੀ। ਤੇ ਦੂਸਰਾ ਬੱਚਾ ਬਾਬਾ ਜੁਝਾਰ ਸਿੰਘ, ਉਹ ਪਾਤਸ਼ਾਹ ਦੇ ਕੋਲ ਆ ਕੇ ਕਹਿੰਦਾ, ਮਾਲਕ ਗੁਰਦੇਵ, ਮੈਂ ਚਾਹੁੰਦਾ ਕਿ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹਾਦਤ ਪ੍ਰਾਪਤ ਕਰਾਂ ਕਿ ਮੇਰਾ ਵੱਡਾ ਭਰਾ ਸ਼ਹੀਦ ਹੋ ਗਿਆ। ਤੇ ਯਾਦ ਰੱਖਣਾ, ਉਸ ਟਾਈਮ ਤੇ ਸਿੱਖਾਂ ਨੇ ਜ਼ਰੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਹੋਵੇਗਾ, ਭਾਈ ਦਇਆ ਸਿੰਘ ਵਰਗੇ ਪੰਜ ਪਿਆਰੇ ਸਾਹਿਬਾਨ, ਸਤਿਕਾਰਤ ਸ਼ਖਸੀਅਤ ਭਾਈ ਧਰਮ ਸਿੰਘ ਜੀ ਤੇ ਹੋਰ ਸਿੱਖਾਂ ਨੇ ਕਿ ਸਤਿਗੁਰੂ ਪਾਤਸ਼ਾਹ, ਸਰਸਾ ਤੇ ਪਰਿਵਾਰ ਵਿਛੋੜਾ ਹੋ ਗਿਆ, ਮਾਤਾ ਗੁਜਰ ਕੌਰ ਤੇ ਛੋਟੇ ਬੱਚੇ ਪਤਾ ਨਹੀਂ ਕਿੱਥੇ ਹੈ, ਤੇ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਇਹ ਹੁਣ ਤੁਹਾਡੇ ਕੋਲੋਂ ਇੱਕ ਨਿਸ਼ਾਨੀ ਤੁਹਾਡੇ ਕੋਲ ਹੈ, ਤੁਸੀਂ ਇੱਕ ਤੇ ਰੱਖ ਲਓ। ਸਿੱਖਾਂ ਨੇ ਗੁਰੂ ਸਾਹਿਬਾਂ ਨੂੰ ਬਹੁਤ ਜ਼ੋਰ ਲਾਇਆ ਹੋਵੇਗਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲੋਂ ਛੋਟੇ ਭੁਝੰਗੀ ਨੇ ਆ ਕੇ, ਜੁਝਾਰ ਸਿੰਘ ਨੇ ਜਦੋਂ ਆਖਿਆ ਸੀ ਕਿ ਮੈਂ ਮੈਦਾਨੇ ਜੰਗ 'ਚ ਜਾਣ ਨੂੰ ਤਿਆਰ ਹਾਂ, ਤੇ ਅੱਲਾ ਯਾਰ ਖਾਂ ਜੋਗੀ ਲਿਖਦਾ ਕਿ ਇਹ ਬੇਟਾ ਤੁਮ ਹੀ ਹੋ ਪੰਥ ਕੇ ਬੇੜੇ ਕੇ ਖਵੱਈਆ, ਸਰ ਭੇਟ ਕਰੋ ਤਾਂ ਕਿ ਧਰਮ ਕੀ ਚੱਲੇ ਨਈਆ। ਇਹ ਵੀ ਮਨ 'ਚ ਖਿਆਲ ਹੋਵੇਗਾ ਕਿ ਲੈ ਦੇ ਕੇ ਤੁਮ ਹੀ ਥੇ ਮੇਰੇ ਗੁਲਸ਼ਨ ਕੇ ਬਕਈਆ, ਕਿ ਮੇਰੇ ਕੋਲ ਨਿਸ਼ਾਨੀ ਹੁਣ ਤੇਰੀ ਰਹਿ ਗਈ ਸੀ, ਛੋਟਿਆਂ ਦਾ ਤੇ ਪਤਾ ਨਹੀਂ ਤੇ ਵੱਡਾ ਸਾਹਮਣੇ ਸ਼ਹੀਦ ਹੋ ਗਿਆ। ਤੇ ਫਿਰ चाहत हो तुझे तीर चलाते हुए देखें, आँखों से तुझे बर्छे खाते हुए देखें। ਫਿਰ ਵੀ ਗੁਰਦੇਵ ਨੇ ਕਿਹਾ ਕਿ ਜਾ ਪੁੱਤਰਾ, ਮੈਂ ਚਾਹੁੰਦਾ ਕਿ ਮੈਦਾਨੇ ਜੰਗ ਵਿੱਚ ਤੇਰੀ ਸ਼ਹਾਦਤ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕੋਲੋਂ ਬਹੁਤ ਆਪਸ਼ਨ ਸੀ ਆਪਣਾ ਪਰਿਵਾਰ ਬਚਾਉਣ ਦੀ। ਤੇ ਸਾਬੋ ਕੀ ਤਲਵੰਡੀ ਜਦੋਂ ਮਾਤਾ ਸੁੰਦਰੀ ਜੀ ਮਿਲਦੇ ਨੇ ਤੇ ਉਹ ਪੁੱਛਦੇ ਨੇ ਕਿ ਜਿਗਰ ਦੇ ਟੋਟੇ, ਮੇਰੀਆਂ ਆਂਦਰਾਂ, ਮੇਰੇ ਸਾਹਿਬਜ਼ਾਦੇ, ਮੇਰੇ ਪੁੱਤਰ ਨਹੀਂ ਦਿਸਦੇ। ਤੇ ਗੁਰਦੇਵ ਨੇ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਸੁੰਦਰੀ ਜੀ, ਇਹਨਾਂ ਪੁੱਤਰਾਂ ਤੋਂ ਮੈਂ ਆਪਣੇ ਪੁੱਤਰ ਕੁਰਬਾਨ ਕਰ ਦਿੱਤੇ ਨੇ ਤੇ ਆਹ ਸਾਰੇ ਮੇਰੇ ਪੁੱਤਰ ਨੇ, ਇਹ ਸਾਰੇ ਮੇਰੇ ਬੇਟੇ ਨੇ। ਤੇ ਇਹ ਗੱਲ ਤੁਸੀਂ ਵੇਖੋ ਕਿ ਜਿਹੜਾ ਅਸੀਂ ਕਹਿੰਦੇ ਹਾਂ ਪੰਥ ਵਸੇ ਮੈਂ ਉੱਜੜਾਂ, ਇਹਦੇ ਬੜੇ ਡੀਪਲੀ ਅਰਥ ਹੈ, ਬੜੇ ਡੂੰਘੇ ਅਰਥ ਹੈ ਕਿ ਮੈਂ ਉੱਜੜ ਜਾਵਾਂ ਤੇ ਮੇਰਾ ਖਾਲਸਾ ਪੰਥ ਜਿਹੜਾ ਉਹ ਹਮੇਸ਼ਾ ਵਸਦਾ ਰਹੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪਰਿਵਾਰ ਨੂੰ ਸ਼ਹੀਦ ਕਰਵਾ ਲਿਆ। ਉਹ ਇਹ ਉਲਾਮਾ ਨਹੀਂ ਸੀ ਲੈਣਾ ਚਾਹੁੰਦੇ ਕਿ ਸਿੱਖ ਸ਼ਹੀਦ ਕਰਵਾ ਲਏ ਤੇ ਆਪਣਾ ਪਰਿਵਾਰ ਬਚਾ ਲਿਆ। ਇਹ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਨ, ਮਹਾਨ ਸ਼ਖਸੀਅਤ, ਜਿਹਨੇ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਤੇ ਤਰੀਕਾ ਸਿਖਾਇਆ ਕਿ ਅਣਖ ਕੀ ਹੁੰਦੀ ਹੈ ਤੇ ਗੈਰਤ ਕੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।